ਬੋਡੀ ਨੂੰ ਸਟਰੋਂਗ ਬਣਾਉਣਾ ਹੈ, ਵਾਕ ਕਰਨੀ ਹੈ, ਐਨਰਜੀ ਬਰਨ ਕਰਨੀ ਹੈ, ਉਹ 8-9 ਵਜੇ ਵੀ ਵਾਕ ਕਰਕੇ ਕਰ ਸਕਦੇ ਹੋ। ਬਹੁਤ ਠੰਡ ਹੈ, ਜਿਹੜੇ ਸਾਡੇ ਵੱਡੇ ਬਜ਼ੁਰਗ ਪਹਿਲੇ ਠੰਡੇ ਪਾਣੀ ਨਾਲ ਨਹਾਉਂਦੇ ਆ, ਉਹ ਵੀ ਬੰਦ ਕਰ ਦੇਣ।
ਠੀਕ ਹੈ।
ਪਾਣੀ ਗੁਨਗੁਨੇ ਨਾਲ ਨਹਾਉਣਾ ਸ਼ੁਰੂ ਕਰਨ। ਇਹਦੇ 'ਚ ਕੋਈ ਬੜੱਪਨ ਨਹੀਂ ਹੈ। ਆਪਾਂ ਨੂੰ ਉਹੀ ਪਾਣੀ ਲੈਣਾ ਹੈ ਜਿਹੜਾ ਗੁਨਗੁਨਾ ਹੋਵੇ, ਨਵਾਇਆ ਹੋਵੇ। ਵੈਸੇ ਥੋੜ੍ਹੇ ਜਿਹੇ ਗਰਮ ਪਾਣੀ ਨਾਲ ਨਹਾਉਣਾ ਚਾਹੀਦਾ ਹੈ ਤੇ ਸਿੱਧਾ ਸਿਰ ਦੇ ਉੱਤੇ ਪਾਣੀ ਨਹੀਂ ਪਾਣਾ। ਸਭ ਤੋਂ ਪਹਿਲੇ ਪਾਣੀ ਪੈਰਾਂ ਦੇ ਉੱਤੇ ਪਾਣਾ ਹੈ ਤਾਂ ਕਿ ਬਲੱਡ ਦਾ ਫਲੋ ਮੈਨੇਜ ਹੋਵੇ। ਸਭ ਤੋਂ ਪਹਿਲੇ ਪੈਰਾਂ ਤੇ ਪਾਣੀ ਪਾਓ, ਫਿਰ ਬੋਡੀ ਦੇ ਉੱਤੇ ਪਾਣੀ ਪਾਓ, ਫਿਰ ਸਿਰ ਦੇ ਉੱਤੇ ਪਾਣੀ ਪਾਓ। ਇਸ ਗੱਲ ਦਾ ਬੜਾ ਧਿਆਨ ਰੱਖਣਾ ਹੈ। ਜਿਨ੍ਹਾਂ ਦੇ ਕੋਲੇਸਟ੍ਰੋਲ ਵਧੇ ਹੋਏ ਹੈ, ਜਿਨ੍ਹਾਂ ਦਾ ਬੀਪੀ ਵੱਧਦਾ ਹੈ, ਜਿਨ੍ਹਾਂ ਨੂੰ ਸ਼ੂਗਰ ਹੈਗੀ, ਉਹ ਖਾਸ ਧਿਆਨ ਰੱਖਣ। ਸਰਦੀ 'ਚ ਸ਼ੂਗਰ ਵੀ ਵੱਧਦੀ ਹੈ, ਸਰਦੀ 'ਚ ਬੀਪੀ ਵੀ ਵੱਧਦਾ ਹੈ, ਸਰਦੀ 'ਚ ਕੋਲੇਸਟ੍ਰੋਲ ਵਧਿਆ ਹੁੰਦਾ ਹੈ, ਆਤੜੀਆਂ ਆਪਣੀਆਂ ਸੁੱਕੜ ਜਾਂਦੀਆਂ, ਹਾਰਟ ਅਟੈਕ ਦੇ ਚਾਂਸਸ ਬਣ ਜਾਂਦੇ ਆ। ਇਹ ਤਿੰਨੋਂ ਚੀਜ਼ਾਂ ਜਿਨ੍ਹਾਂ ਨੂੰ ਹੈਗੀਆਂ ਪੇਸ਼ੈਂਟਸ ਨੂੰ, ਉਹ ਆਪਣਾ ਧਿਆਨ ਰੱਖਣ।